ਬਹੁਤ ਵਧੀਆ ਵਿਚਾਰਾਂ ਹੋਈਆਂ ਪ੍ਰਧਾਨ ਜੀ ਦੇ ਨਾਲ। ਪ੍ਰਧਾਨ ਜੀ ਦੇ ਜੋ ਸਾਡੀ ਐਗਜ਼ੈਕਟਿਵ ਵਿੱਚ ਪੰਜ ਮੈਂਬਰੀ ਦੀ ਬਣਾ ਕੇ ਕਮੇਟੀ ਸਾਡੀ ਲਾਈ ਸੀ ਡਿਊਟੀ, ਅੱਜ ਅਸੀਂ ਪੰਜੇ ਮੈਂਬਰ ਮਿਲਣ ਵਾਸਤੇ ਪ੍ਰਧਾਨ ਜੀ ਨੂੰ ਆਏ ਹਾਂ ਔਰ ਉਹਨਾਂ ਦੇ ਨਾਲ ਸਾਡੀਆਂ ਬਹੁਤ ਵਿਚਾਰਾਂ ਹੋਈਆਂ। ਗੁਰੂ ਰਾਮਦਾਸ ਭਲਾ ਕਰੇਗਾ। ਪ੍ਰਧਾਨ ਜੀ ਹੁਣੀ ਸਾਡੀਆਂ ਵਿ- ਬੇਨਤੀਆਂ ਤੇ ਵਿਚਾਰਨਗੇ। ਇੰਨਾ ਕੁ ਹੋ ਕਰਦੇ।
ਇੱਕ ਛੋਟਾ ਜਿਹਾ ਕੁਐਸਚਨ ਇੱਕ ਤਾਂ, ਕੀ ਇਸ ਮੀਟਿੰਗ ਤੋਂ ਬਾਅਦ ਇਹ ਕਹਿ ਸਕਦੇ ਹਾਂ ਵੀ ਪ੍ਰਧਾਨ ਜੀ ਦੀ ਵਾਪਸੀ, ਘਰ ਵਾਪਸੀ ਹੋ ਜਾਏਗੀ?
ਵੇਖੋ, ਉਹ ਤਾਂ ਗੁਰੂ ਰਾਮਦਾਸ ਭਲਾ ਕਰੂਗਾ, ਗੁਰੂ ਰਾਮਦਾਸ ਭਲਾ ਕਰੂਗਾ ਜੀ।
ਕਿਉਂਕਿ ਅੱਜ ਤੱਕ ਅਹ, ਤੁਹਾਡੇ ਤੋਂ ਕੁਝ ਦਿਨ ਪਹਿਲਾਂ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਵੀ ਆਏ, ਉਹਨਾਂ ਨਾਲ ਅਹ, ਜਥੇਦਾਰ ਗਿਆਨੀ ਸੁਲਤਾਨ ਸਿੰਘ ਜੀ ਵੀ ਸੀਗੇ।
ਜੀ। ਜੀ।
ਉਹ ਤੋਂ ਪਹਿਲਾਂ ਸ਼ਕੀਲ ਕਰ ਰਹੇ।
ਦੇਖੋ, ਸੰਗਤਾਂ ਦੀ ਵੀ ਮੰਗ ਹੈ। ਅਸੀਂ ਵੀ ਆ ਕੇ ਬੇਨਤੀ ਕੀਤੀ ਹੈ ਪ੍ਰਧਾਨ ਜੀ ਨੂੰ ਤੇ ਪ੍ਰਧਾਨ ਜੀ, ਪ੍ਰਧਾਨ ਸਾਹਿਬ ਬਹੁਤ ਹੀ ਇਮਾਨਦਾਰੀ ਦੇ ਨਾਲ, ਬੜੀ ਸੂਝ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅੱਗੇ ਲੈ ਕੇ ਗਏ ਆ। ਸੋ ਅਸੀਂ ਬੇਨਤੀ ਕੀਤੀ ਆ ਪੰਜਾਂ ਮੈਂਬਰਾਂ ਨੇ ਕਿ ਬਹੁਤ ਹੀ ਉਹਨਾਂ ਨੇ ਸਾਡੂ ਨਿਮਰਤਾ ਦੇ ਨਾਲ ਸਾਡੀ ਬੇਨਤੀ ਨੂੰ ਸੁਣਿਆ ਵੀ ਆ ਤੇ ਉਹਨਾਂ ਨੇ ਵੀ ਕਿਹਾ ਵੀ ਗੁਰੂ ਰਾਮਦਾਸ ਗੁਰੂ ਰਾਮਦਾਸ ਭਲਾ ਕਰੇਗਾ। ਅਸੀਂ ਵੀ ਕਹਿੰਦੇ ਆ ਵੀ ਆਉਣ ਵਾਲਾ ਸਮਾਂ ਜਿਹੜਾ ਸੱਚੇ ਪਾਤਸ਼ਾਹ ਅਹ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੁੱਖ ਸੇਵਾਦਾਰ ਆ, ਉਹਨਾਂ ਕੋ ਅੱਗੇ ਵਾਂਗੂ ਹੀ ਸੇਵਾ ਲਵੇ। ਇਹੀ ਅਸੀਂ ਚਾਹੁੰਦੇ ਹਾਂ ਵੀ ਸਾਡੀ ਸਮੁੱਚੀ ਅਹ ਜੋ ਸਾਡੀ ਅਰਦਾਸ ਆ, ਉਹ ਸਾਡੀ ਅਰਦਾਸ ਪੂਰੀ ਹੋਏਗੀ ਲਾਜ਼ਮੀ। ਸੋ ਪ੍ਰਧਾਨ ਜੀ ਹੁਣੀ ਇਹ ਵਿਚਾਰ ਕਰਨਗੇ ਜੋ ਠੀਕ ਹੋ ਗਿਆ।
ਬਹੁਤ ਧੰਨਵਾਦ।
ਵਾਹਿਗੁਰੂ।